ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਨਾਲ ਇਸ ਸਮੇਂ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। CM Bhagwant Mann action mood ਦੇ ਵਿੱਚ ਨੇ, ਜਿੱਥੇ ਕੱਲ ਉਹਨਾਂ ਨੇ ਕਿਸਾਨਾਂ ਨੂੰ ਵੀ ਦੋ ਟੁਕ ਜਵਾਬ ਦਿੱਤਾ ਕਿ ਲੋਕਾਂ ਦੀ ਖੱਜਲ ਖੁਆਰੀ ਨਾ ਕੀਤੀ ਜਾਵੇ ਧਰਨੇ ਮੁਜ਼ਾਹਰਿਆਂ ਦੇ ਨਾਲ। ਨਾਲ ਦੀ ਨਾਲ ਹੁਣੇ ਅੱਜ ਇਹਨਾਂ ਦਾ ਟਵੀਟ ਆਇਆ cm bhagwant maan ਦਾ, ਜੋ ਕਿ ਤਹਿਸੀਲਦਾਰਾਂ ਦੇ ਲਈ ਹੈ। ਤੁਹਾਨੂੰ ਦੱਸ ਦਈਏ ਕਿ ਲੰਬੇ ਸਮੇਂ ਤੋਂ tahsildar ਹੜਤਾਲਾਂ ਤੇ ਜਾ ਰਹੇ ਨੇ ਔਰ ਲੋਕ ਜਿਹੜੇ ਨੇ ਖੱਜਲ ਹੋ ਰਹੇ ਨੇ, ਜਿਨ੍ਹਾਂ ਨੇ ਰਜਿਸਟਰੀਆਂ ਕਰਵਾਉਣੀਆਂ ਨੇ। ਤਹਿਸੀਲਾਂ ਦੇ ਵਿੱਚ ਕੰਮ ਨਹੀਂ ਹੋ ਰਹੇ, ਲੋਕ ਉੱਥੇ ਪਹੁੰਚਦੇ ਨੇ, ਅਪਾਇੰਟਮੈਂਟ ਆਨਲਾਈਨ ਮਿਲਦੀ ਹੈ, ਪਰ ਅੱਗੇ tahsildar ਬੈਠਾ ਹੁੰਦਾ ਪਰ ਕੰਮ ਨਹੀਂ ਕਰਦਾ। ਇਹ ਇਸ ਕਰਕੇ ਹੈ ਕਿ ਤਹਿਸੀਲਦਾਰਾਂ ਦੇ ਉੱਤੇ ਵਿਜੀਲੈਂਸ ਦਾ ਜਿਹੜਾ ਸ਼ਿਕੰਜਾ ਕੱਸਿਆ ਗਿਆ ਹੈ, ਜਿਹੜੇ ਰਿਸ਼ਵਤਖੋਰ tahsildar ਨੇ ਉਹਨਾਂ ਦੇ ਉੱਤੇ ਵਿਜੀਲੈਂਸ ਨੇ ਇੱਕ ਸ਼ਿਕੰਜਾ ਕੱਸਿਆ ਸੀ ਕਿ ਜੇਕਰ ਤੁਸੀਂ ਰਿਸ਼ਵਤ ਲੈਂਦੇ ਹੋ, ਵਿਜੀਲੈਂਸ ਉਹਨਾਂ ਨੂੰ ਫੜਦਾ ਹੈ। ਇਸ ਕਰਕੇ ਜਿਹੜਾ ਤਹਿਸੀਲਦਾਰਾਂ ਦਾ ਪੂਰਾ ਗਰੁੱਪ ਹੈ, ਜਿਹੜਾ ਇਹਨਾਂ ਦੀ ਤਹਿਸੀਲਦਾਰਾਂ ਦੀ ਜਿਹੜੀ ਯੂਨੀਅਨ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਵਿਜੀਲੈਂਸ ਬੇਲੋੜੀ ਜਿਹੜੀ ਹੈ ਸਾਡੇ ਕੰਮ ਦੇ ਵਿੱਚ ਵਿਘਨ ਪਾ ਰਹੀ ਹੈ ਔਰ ਸਾਡੇ ਨਾਲ ਆ ਕੇ ਬੇਲੋੜੇ ਤਰੀਕੇ ਦੇ ਨਾਲ ਸਾਨੂੰ ਤੰਗ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ, ਅਸੀਂ ਰਿਸ਼ਵਤ ਨਹੀਂ ਲੈਂਦੇ। ਨਾਲ ਦੀ ਨਾਲ ਇੱਕ ਹੋਰ ਧਮਕੀ ਦਿੱਤੀ ਗਈ ਸੀ ਕਿ ਅਸੀਂ ਜਿੰਨੇ ਵੀ ਅਫਸਰ ਨੇ, ਚਾਹੇ ਉਹ ਪੁਲਿਸ ਅਫਸਰ ਨੇ, ਚਾਹੇ ਉਹ ਮੰਤਰੀ, ਪੋਲੀਟੀਸ਼ੀਅਨਸ ਨੇ, ਜਿਨ੍ਹਾਂ ਦੀਆਂ ਜਾਇਦਾਦਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵਾਧਾ ਹੋਇਆ, ਉਸ ਦੇ ਵਿੱਚ ਖਾਸ ਤੌਰ ਤੇ ਉਹਨਾਂ ਨੇ ਵਿਜੀਲੈਂਸ ਦੇ ਅਫਸਰਾਂ ਦੀ ਗੱਲ ਕੀਤੀ ਹੈ ਕਿ ਉਹਨਾਂ ਦਾ ਅਸੀਂ ਡਿਟੇਲ ਹੈ ਜਿਹੜੀ ਬਣਾ ਲਈ ਗਈ ਹੈ ਔਰ ਉਸ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਖੁਲਾਸੇ ਕਰਾਂਗੇ ਕਿ ਇਹਨਾਂ ਦੀ ਜਾਇਦਾਦ ਇੰਨੇ ਵੱਡੇ ਤਾਦਾਦ ਤੇ ਕਿਸ ਤਰ੍ਹਾਂ ਦੇ ਨਾਲ ਵਧੀ ਹੈ। ਜਿਵੇਂ ਪਿਛਲੇ ਦਿਨੀ ਆਪਾਂ ਦੇਖਿਆ, ਕਈ ਲੀਡਰ ਜਦੋਂ ਪਹਿਲੀ ਵਾਰ ਇਲੈਕਸ਼ਨ ਲੜਦੇ ਆ ਤਾਂ ਕੁਝ ਕਰੋੜਾਂ ਦੀ ਜਾਇਦਾਦ ਸ਼ੋਅ ਕਰਦੇ ਆ, ਪਰ ਇੱਕ ਵਾਰੀ ਐਮਐਲਏ, ਮੰਤਰੀ ਜਾਂ ਸੱਤਾ ਦੇ ਵਿੱਚ ਰਹਿਣ ਤੋਂ ਬਾਅਦ ਕਈ ਗੁਣਾ ਉਹਨਾਂ ਦੀ ਜਾਇਦਾਦ ਆ ਜਿਹੜੀ ਵੱਧ ਜਾਂਦੀ ਹੈ। ਇਹ ਕਿਸ ਤਰ੍ਹਾਂ ਹੁੰਦਾ ਹੈ? ਹਾਲਾਂਕਿ ਜੇ ਆਪਾਂ ਗੱਲ ਕਰੀਏ, ਤਨਖਾਹਾਂ ਤਕਰੀਬਨ ਲੱਖ, 2 ਲੱਖ, 3 ਲੱਖ ਤਨਖਾਹ ਹੁੰਦੀ ਹੋਊਗੀ, ਉਸ ਦੇ ਨਾਲ ਤੁਸੀਂ ਖਰਚੇ ਵੀ ਕਰਨੇ ਆ, ਕਿਵੇਂ ਇੰਨੀ ਜਾਇਦਾਦ ਵਧਾ ਸਕਦੇ ਹੋ? ਇਹ ਤਹਿਸੀਲਦਾਰਾਂ ਨੇ ਧਮਕੀ ਵੀ ਦਿੱਤੀ ਹੈ ਕਿ ਬਹੁਤ ਸਾਰੇ ਅਫਸਰਾਂ ਦਾ ਅਸੀਂ ਜਿਹੜਾ ਡਾਟਾ ਕੱਢ ਲਿਆ ਕਿ ਕਿਹੜੇ ਅਫਸਰ ਨੇ ਕਿਹਦੇ ਨਾਂ ਦੇ ਉੱਤੇ ਜਿਹੜੀ ਹੈ ਰਜਿਸਟਰੀ ਕਰਾਈ ਹੋਈ ਹੈ, ਕਿਹਦੇ ਨਾਂ ਦੇ ਉੱਤੇ ਪ੍ਰਾਪਰਟੀ ਖਰੀਦੀ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਤੇ ਖੁਲਾਸਾ ਕਰਾਂਗੇ।
ਕਿ ਜਿਹੜੇ ਲੋਕ ਸਾਡੇ ਤੇ ਚਿੱਕੜ ਸੁੱਟਦੇ ਆ, ਅਸੀਂ ਉਹਨਾਂ ਦੇ ਕੱਚੇ ਚਿੱਠੇ ਵੀ ਸਾਰੇ ਉਜਾਗਰ ਕਰਾਂਗੇ ਔਰ ਉਹਨਾਂ ਦੀਆਂ ਜੋ ਬੇਨਾਮੀਆਂ ਨਾਮੀਆਂ ਜੋ ਪ੍ਰਾਪਰਟੀਆਂ ਹੈਗੀਆਂ, ਉਹ ਸਾਡੇ ਕੋਲ ਕੁਝ ਦੀ ਲਿਸਟ ਪਹੁੰਚ ਗਈ ਹੈ ਲਗਭਗ, ਬਾਕੀ ਵੀ ਅਸੀਂ ਤਿਆਰ ਕਰਕੇ ਸਾਰੀਆਂ ਉਹਦੇ ਵਿੱਚ, ਚਾਹੇ ਉਹ ਵਿਜੀਲੈਂਸ ਦੇ ਅਫਸਰ ਆ, ਚਾਹੇ ਕੋਈ ਹੋਰ ਵੱਡੇ ਅਫਸਰ ਆ, ਚਾਹੇ ਕੋਈ ਪੋਲੀਟੀਕਲ ਬੰਦੇ ਆ, ਜਿਹੜਾ ਵੀ ਕੋਈ ਸਾਡੇ ਉੱਤੇ ਚਿੱਕੜ ਸਿੱਟਣ ਦੀ ਕੋਸ਼ਿਸ਼ ਕਰੂਗਾ ਬਿਨਾਂ ਗੱਲ ਤੋਂ, ਅਸੀਂ ਉਹਦਾ ਪਰਦਾ ਜਿਹੜਾ ਉਹ ਫਾਸ਼ ਕਰਾਂਗੇ।
ਨਾਲ ਦੀ ਨਾਲ ਗੱਲ ਕਰਦੇ ਹਾਂ ਭਗਵੰਤ ਮਾਨ ਸਾਹਿਬ ਦੇ ਟਵੀਟ ਦਾ। ਉਹਨਾਂ ਨੇ ਤਹਿਸੀਲਦਾਰਾਂ ਨੂੰ ਦੋ ਟੁਕ ਜਵਾਬ ਦਿੱਤਾ ਕਿ ਲੋਕਾਂ ਦੀ ਖੱਜਲ ਖੁਆਰੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਜੇਕਰ ਤੁਸੀਂ ਵਾਪਸ ਨਹੀਂ ਆਉਣਾ, ਕਿਉਂਕਿ ਉਹਨਾਂ ਨੇ ਪਿਛਲੇ ਦਿਨੀ ਸ਼ੁੱਕਰਵਾਰ ਤੱਕ ਆਪਣਾ ਧਰਨਾ ਵਧਾਇਆ ਸੀ। ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਧਰਨੇ ਵਧਾਉਣੇ ਆ ਤਾਂ ਹੋਰ ਅਧਿਕਾਰੀ ਨੇ ਜਿਹੜੇ ਤਹਿਸੀਲ ਦੇ, ਉਹਨਾਂ ਨੂੰ ਇਹ ਕੰਮ ਜਿਹੜੇ ਸੌਂਪੇ ਜਾਣਗੇ, ਜੋ tahsildar ਦੇ ਕੰਮ ਨੇ ਉਹਨਾਂ ਨੂੰ ਸੌਂਪੇ ਜਾਣਗੇ, ਤਾਂ ਜੋ ਆਮ ਲੋਕ ਖੱਜਲ ਖੁਆਰ ਨਾ ਹੋਣ। ਤੁਹਾਨੂੰ ਇੱਕ ਵਾਰੀ ਫਿਰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਹੁਣੇ ਟਵੀਟ ਕੀਤਾ, ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਜੇਕਰ ਤਹਿਸੀਲਦਾਰਾਂ ਨੇ ਹੜਤਾਲ ਤੇ ਹੀ ਰਹਿਣਾ ਤਾਂ ਫਿਰ ਪੱਕੀ ਹੜਤਾਲ ਤੇ ਰਹਿਣ, ਸਮੂਹਿਕ ਛੁੱਟੀ ਉਹਨਾਂ ਨੂੰ ਮੁਬਾਰਕ। ਉਹਨਾਂ ਨੇ ਲਿਖ ਕੇ ਪਾਇਆ ਕਿ ਸਮੂਹਿਕ ਛੁੱਟੀ ਉਹਨਾਂ ਨੂੰ ਮੁਬਾਰਕ ਹੈ ਔਰ ਜਿਹੜੇ ਉਹਨਾਂ ਦੇ ਕੰਮ ਨੇ ਹੋਰ ਤਹਿਸੀਲ ਦੇ ਅਧਿਕਾਰੀਆਂ ਨੂੰ ਦਿੱਤੇ ਜਾਣਗੇ ਤਾਂ ਜੋ ਆਮ ਲੋਕ ਹੈ ਉਹਨਾਂ ਦੀ ਖੱਜਲ ਖੁਆਰੀ ਨਾ ਹੋ ਸਕੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਧਰਨੇ ਤੋਂ ਬਾਅਦ ਤੁਹਾਨੂੰ ਜੁਆਇਨ ਕਰਾਉਣਾ, ਉਹ ਵੀ ਫਿਰ ਅਸੀਂ ਦੇਖਾਂਗੇ ਕਿੱਥੇ ਕਰਾਉਣਾ। ਇਸ ਤਰ੍ਹਾਂ ਦੀ ਗੱਲ ਜਿਹੜੀ ਉਹਨਾਂ ਨੇ ਲਿਖੀ ਹੈ। tahsildar bhagwant maan ਸਾਹਿਬ ਲਿਖਦੇ ਆ, ਤਹਿਸੀਲਦਾਰਾਂ ਦੀ ਆਪਣੇ ਭ੍ਰਿਸ਼ਟਾਚਾਰੀ ਸਾਥੀਆਂ ਦੇ ਹੱਕ ਵਿੱਚ ਹੜਤਾਲ ਕਰ ਰਹੇ ਨੇ। ਜਿਹੜੇ tahsildar ਨੇ, ਕਹਿੰਦੇ ਭ੍ਰਿਸ਼ਟਾਚਾਰ ਅਧਿਕਾਰੀਆਂ ਦੇ ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਨੇ, ਉਹਨਾਂ ਦੇ ਹੱਕ ਦੇ ਵਿੱਚ ਹੜਤਾਲ ਕਰ ਰਹੇ ਨੇ, ਪਰ ਸਾਡੀ ਸਰਕਾਰ ਰਿਸ਼ਵਤ ਦੇ ਸਖਤ ਖਿਲਾਫ ਹੈ। ਆਮ ਲੋਕਾਂ ਦੀ ਖੱਜਲ ਖੁਆਰੀ ਰੋਕਣ ਲਈ tahsildar ਤੇ ਹੋਰ ਅਧਿਕਾਰੀਆਂ ਨੂੰ ਤਹਿਸੀਲ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਜਿਹੜੀ ਦਿੱਤੀ ਜਾਊਗੀ, ਯਾਨੀ ਕਿ ਤਹਿਸੀਲ ਦੇ ਹੋਰ ਅਧਿਕਾਰੀਆਂ ਨੂੰ ਜਿਹੜੀ ਹੈ ਜ਼ਿੰਮੇਵਾਰੀ ਦਿੱਤੀ ਜਾਊਗੀ ਤਹਿਸੀਲਦਾਰਾਂ ਵਾਲੀ। ਨਾਲ ਦੀ ਨਾਲ ਉਹਨੇ ਕਿਹਾ ਤਾਂ ਕਿ ਲੋਕਾਂ ਦੇ ਕੰਮ ਨਾ ਰੁਕਣ, ਤਹਿਸੀਲਦਾਰਾਂ ਨੂੰ ਸਮੂਹਿਕ ਛੁੱਟੀ ਮੁਬਾਰਕ, ਪਰ ਛੁੱਟੀ ਤੋਂ ਬਾਅਦ ਕਦੋਂ ਜਾਂ ਕਿੱਥੇ ਜੁਆਇਨ ਕਰਾਉਣਾ ਹੈ ਇਹ ਲੋਕ ਫੈਸਲਾ ਕਰਨਗੇ। ਉਹਨਾਂ ਨੇ ਕਿਹਾ ਕਿ ਜਦੋਂ ਛੁੱਟੀ ਤੁਹਾਡਾ ਜਿਹੜੀ ਹੜਤਾਲ ਖਤਮ ਹੁੰਦੀ ਹੈ, ਛੁੱਟੀ ਤੇ ਤੁਸੀਂ ਸਮੂਹਿਕ ਤੁਹਾਨੂੰ ਮੁਬਾਰਕ ਹੈ, ਪਰ ਇਸ ਤੋਂ ਬਾਅਦ ਤੁਹਾਨੂੰ ਜੁਆਇਨ ਕਿੱਥੇ ਕਰਾਉਣਾ ਇਹ ਲੋਕ ਫੈਸਲਾ ਕਰਨਗੇ। ਹੋਰ ਮਾਨ ਸਾਹਿਬ ਨੇ ਟਵੀਟ ਕਿਹਾ, ਥੋੜੇ ਦੇ ਟਾਈਮ ਦੇ ਵਿੱਚ kharar ਤਹਿਸੀਲ ਦਾ ਉਹ ਦੌਰਾ ਵੀ ਕਰ ਰਹੇ ਨੇ ਔਰ ਤਹਿਸੀਲਦਾਰਾਂ ਦਾ ਕੀ ਕਹਿਣਾ ਇਹ ਵੀ ਆਪਾਂ ਤੁਹਾਨੂੰ ਇੱਕ ਵਾਰੀ ਸੁਣਾਉਂਦੇ ਹਾਂ।
ਪਿਛਲੇ ਦਿਨੀ ਕਾਰਵਾਈਆਂ ਹੋਈਆਂ, ਉਹ ਰਜਿਸਟ੍ਰੇਸ਼ਨ ਨੂੰ ਲੈ ਕੇ ਹੋਈਆਂ। ਸੋ ਸਾਰੇ ਅਸੀਂ ਇੱਕਮਤ ਹਾਂ ਕਿ ਜਿਹੜਾ ਰਜਿਸਟ੍ਰੇਸ਼ਨ ਦਾ ਕੰਮ ਆ, ਉਹ ਸਬ ਰਜਿਸਟਰਾਰ ਸਾਹਿਬਾਨ, tahsildar, ਨਾਇਬ tahsildar ਔਰ ਸਾਡੇ ਜਿਹੜੇ ਰਜਿਸਟਰੀ ਕਲਰਕ ਕਰਦੇ ਆ, ਉਹ ਅਗਲੇ ਕੁਝ ਦਿਨਾਂ ਲਈ ਸਸਪੈਂਡ ਕੀਤਾ ਜਾਂਦਾ। ਸ਼ੁੱਕਰਵਾਰ ਨੂੰ ਦੁਬਾਰਾ ਅਸੀਂ ਮੀਟਿੰਗ ਕਰਾਂਗੇ, ਉਸ ਦੇ ਵਿੱਚ ਜੋ ਵੀ ਡਿਵੈਲਪਮੈਂਟ ਸਰਕਾਰ ਵੱਲੋਂ ਸਾਡੀ ਕੋਈ ਗੱਲਬਾਤ ਜਾਂ ਅਦਰਵਾਈਜ਼ ਕੋਈ ਹੁੰਦੀ ਹੈ, ਵਿਚਾਰ ਕੇ ਫਿਰ ਫੈਸਲਾ ਲਿਆ ਜਾਵੇਗਾ।
ਕੀ ਕਰੀ ਜਾਂਦੇ? ਚੱਲਦੇ ਜੇ ਲਾਈ ਜਾਂਦੇ।